ਤਹ ਲੱਗ ਰਹੀ ਹੈ ਅੜ ਜਾ। ਚਾੜ ਦੇ ਪਾਵਾ ਚੋਂ ਸੁੱਕਦਾ ਪਨ ਹੈ। ਤਹ ਲੱਗ ਰਹੀ ਹੈ ਅੜ ਜਾ। ਕੀ ਹੋ ਗਿਆ? ਇਹ ਇੱਥੇ ਲੱਗ ਰਹੀ ਹੈ। ਫਸਰੀ ਕਾਰ ਜੀ ਸਾਡੇ ਆ ਗਿਆ ਜੀ ਕਿੰਨਾ ਤੁੱਤਰ ਗਿਆ ਸਿੱਚਾ ਵਾ। ਦੁਬਾਰਾ ਪਰ ਕੀ ਆ ਗਿਆ। ਪੂਰਾ ਡਰ ਹੋ ਰਿਹਾ ਜੀ ਚੋਏ ਦਾ। ਕਿ ਬਾਰਿਸ਼ ਨਹੀਂ ਰੁਕ ਰਹੀ ਪੂਰਾ ਪੱਤੀ ਆ ਰਿਹਾ ਹੈ। ਸਮੂਹ ਲਖਾਉਣੀ ਚੋਆ ਪੂਰਾ ਪਰ ਕੀ ਆ ਰਿਹਾਗਾ ਕੇਲੀਆਂ ਆ ਰਹੀਆਂ ਨੇ ਉਹ ਨਰਮੇ ਪਰਾਂ ਵਾਲੀ ਡੁੱਬ ਗਏ ਜੇ ਪੂਰਾ ਜ਼ਿਆਦਾ ਪਾਣੀ ਆਈ ਜਾਂਦਾ ਪਿੱਛੋਂ ਕੇਲੀਆਂ ਆ ਜਾਂਦੀਆਂ ਨੇ ਵਿੱਚ ਪੂਰਾ ਜਿਆਦਾ ਪਾਣੀ ਆ ਰਿਹਾ ਹੋ ਝੰਬੀ ਪਾ ਰੱਖੀ ਆ ਇਹ ਅੱਜ ਰਾਤ ਨੂੰ ਬੰਦੇ ਨੇ ਬੰਦੇ ਕਿੱਥੇ ਇੱਧਰ ਆਪਣੇ ਰਹੇ ਘਰ ਹਾਣੂ ਬੋਲਾ ਸਸੀ ਦਾਦੀ ਅੱਜ ਦੇਖੋ ਸਾਡੇ ਪਿੰਡ 'ਚ ਕਿੰਨਾ ਪਾਣੀ ਆ ਰਿਹਾ ਦੇਖੋ ਇਹ ਪਹਿਲਾਂ ਤਾਂ ਉੱਤਰੀਆ ਸੀ ਫਿਰ ਮੀਂਹ ਕਰਕੇ ਆ ਗਿਆ ਮੈਂ ਵੀ ਮੀਂਹ ਕਰਕੇ ਫਿਰ ਆ ਗਿਆ ਪਾਣੀ फिर हमरा पूरा खतरा गा पूरा गा। तो जब ने तो हले उठ गया हम तो समान चुकवा के ले आए थे तो फिर पानी तो घट गया थोड़ा फिर फिर बढ़ गया बने रहा सत तो श्रीकाल ਸਾਰਾ ਪਿੰਡ ਸਾਡਾ ਚੋਏ ਤੇ ਆ ਜੀ ਉਹ ਪੁਲ ਤੇ ਰੋਟੀ ਪਾਣੀ ਵਿਚਾਰਾਂ ਦਾ ਉੱਥੇ ਹੀ ਜਾਂਦਾ ਵਾ ਬੈਠੇ ਨੇ ਜਿਹੜੇ ਮੰਦੇ ਦਿਨੇ ਵੀ ਆਖੀ ਰੱਖੀ ਅੱਜ ਸਾਰਾ ਦਿਨ ਤੇ ਰਾਤ ਨੂੰ ਵੀ ਰਹਿਣਗੇ ਚੋਏ ਤੇ ਸਾਰਾ ਰਾਤ ਨੂੰ ਵੀ ਚੋਏ ਤੇ ਰਹਿਣਗੇ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ ਕੇਲਾਂ ਪੋਲਾਂ ਬਹੁਤ ਆ ਰਹੇ ਨੇ ਕੇਲਾਂ ਦਾ ਖਾਣੇ ਦਾ ਇੱਲ ਨੂੰ ਹਨਾ ਬਹੁਤ ਜ਼ਿਆਦਾ ਆ ਰਹੀਆਂ ਨੇ ਬਾਈ ਪਾਣੀ ਕਹਿੰਦੇ ਟੁੱਟੂਗਾ ਟੁੱਤੀ ਹੈਨਾ ਉਹ ਨਹੀਂ ਟੁੱਟਵਾ ਉਧਰ ਫੰਗ ਪਾਇਆ ਪਾਣੀ ਇੱਥੇ ਉਂ ਜੜੂਗਾ ਇੱਧਰ ਅੱਛਾ ਹਾਂ ਆਉਂਗਾ ਪਹਿਲੇ ਪਾਸੇ ਹੀ ਕਿੰਨਾਂ ਅੱਛਾ ਹਾਂ ਪਹਿਨਰਨੇ ਨੂੰ ਤੇ ਪਾਣੀ ਬਾਈ ਬਹੁਤ ਜ਼ਿਆਦਾ ਆ ਜਾਂਦਾ ਕੇਲਾਂ ਲੈ ਕੇ ਨਾ ਆ ਜਾਂਦਾਂ ਨੇ ਪਹਿਲਾਂ ਪਹੁੰਚਦਾ ਹੋ ਟੱਕਰ ਸੀ ਉਹ ਫਤ ਕਰ ਹੁਣ ਇੰਨੀ ਆ ਨਾ ਅਗਾਂ ਟੱਕਰ ਚੋਇ ਤੋ ਪਰ ਬੰਦੇ ਕਿਹੜੇ ਦੇਖਦੇ ਦੀ ਬੱਟੂ ਬੱਟਾ ਨਾ ਹੋ ਜੇ ਓਰੇ ਦੇਖੋ ਕਿੰਨੇ ਸਾਰੇ ਬੰਦੇ ਸਮਾਨ ਚੱਕੀ ਜਾਂਦੇ ਨੇ ਹਾਂ ਸਮਾਨ ਚੱਕੀ ਜਾਂਦੇ ਨੇ ਲੋਹ ਘਰਾਂ ਦੇ ਹੋ ਜਾਂਦੇ ਨੇ ਚਾਰੇ ਬੈਗ ਬੂਸਰ ਤੇ ਰੱਖੇ ਹੋਏ ਨੇ ਇਹਨਾਂ ਨੇ ਅਨਕਲੇ ਆਂਦੇ ਨੇ ਬਾਈ ਇਧਰ ਵੇ ਨਾ ਫਾਪਾ ਉਹਦੇ ਖੜਦਾ ਨਾ ਉਹਰਾ ਘੜੂ ਉਹਦੇ ਉਹ ਬੰਦੇ ਖੜੇ ਦੇਖੋ ਉਧਰ ਉਹ ਲਿਖਾ ਤੇ ਉਧਰ ਉਧਰ ਉਹ ਦੇ ਕਿੰਨੇ ਉਹ ਵਿਚਾਰੇ ਖੜੇ ਨੇ ਕਿੰਨੇ ਬੰਦੇ ਖੜੇ ਨੇ ਉੱਥੇ ਬਹੁਤ ਉਹ ਹੁੰਦਗਾ ਨੇ ਦੇਖਣ ਆਪਣੇ ਵੇੜੇ 'ਚ ਇਹ ਨੇ ਵੀ ਹੂੰ ਪਾਣੀ ਦੇਖਣ ਆਉਂਦਿਆਂ ਨੇ ਇਹਦੇ ਸਾਰਾ ਪਿੰਡ ਹਰਸੀ ਪਾਣੀ ਨੇ ਇੰਨਾ ਡਰਾਪੀ ਜਿਹਾ ਕੰਮ ਤੋਂ ਭੱਜਾਈ ਫੈਕਟਰੀ 'ਚ ਆਂਦੀਆਂ ਆਂਦੀਆਂ ਅਸੀਂ ਥੋੜ੍ਹਿਆਂ ਵੀ ਕੀ ਆ ਪਾਣੀ ਖਿੰਡ ਜੇ ਤੇ ਹਨ ਅਸੀਂ ਇੱਧਰ ਰਹੀਏ ਤੇ ਜਵਾਕ ਕਿਤੇ ਹੋਰ ਕਿਤੇ ਵਾਗ ਹੋਣ ਅਸੀਂ ਤਾਂ ਕੰਮ ਤੋਂ ਭੱਜਿਆ ਨਾ ਸੁੱਟੀ ਲੈ ਕੇ ਤੇ ਡਾਰ ਇਹ ਜੀ ਚੀਜ਼ ਹੀ ਹੁੰਦੀ ਆ ਕਹਿੰਦੇ ਟੁੱਟ ਗਿਆ ਪਲਾਨ ਹੀ ਤਾਂ ਟੁੱਟ ਗਿਆ ਤੇ ਤਾਂ ਟੁੱਟ ਗਿਆ ਤੇ ਫਿਰ ਸਾਨੂੰ ਆਉਣਾ ਪਿਆ ਜੀ ਹਨ ਸਾਨੂੰ ਪਤਾ ਹੀ ਆ ਵੀ ਜਦੋਂ ਆਏ ਜੀ ਮੋੜੇ ਹਾਲਾਤ ਇਹ ਜੇ ਬਣ ਰਹੇ ਨੇ ਹਨ ਕਿਤੋਂ ਕੰਮ ਤੇ ਵੀ ਉਹੀ ਲੱਗਦਾ ਬੋਜ ਕਾ ਚੜੀ ਮੋਟੋ ਕਿਤੇ ਹਾਂ ਇੰਨੀ ਤਲਪੋਂ ਤਾਂ ਹੈ ਨਹੀਂ ਆ ਗਏ ਭਾਈ ਪਾਣੀ ਤਾਂ ਦੇਖ ਉਹਦਾ ਉਹਨਾਂ ਹੀ ਆ ਪਾਣੀ ਵੰਦਰ ਜੰਨਾ ਪਹਿਲਾਂ ਆ ਲੜੀ ਲਾਲੋ ਆ ਦੇਖੋ ਕਿੰਨੀ ਪਿਆਰੀ ਆ ਲਾਲੋ ਸਾਡੀ ਉਹ ਬੱਜੀ ਜਾਂਦੀ ਆ ਲਾਲੋ ਲਾਲੋ ਬੱਟ ਬੱਟੀ ਬੱਟ ਮੰਦਰਾ ਲਾਲੋ ਲਾਲੋ ਮੰਦਰਾ ਮੰਦਰਾ ਇੱਥੇ ਵਾਲੇ ਉਹ ਵੀ ਸਤਿ ਬਾਣੀ ਇੱਥੇ ਮੰਦਰਾ ਵਾਲੇ ਆਏ ਸੀਗੇ ਉੱਧਰ ਮੰਦਰਾਣਾ ਮੈਂ ਤੁਹਾਨੂੰ ਜੱਟ ਪਾਣੀ ਮੰਦਰਾਣਾ ਜਾਣਾ ਲੈ ਸਰ ਕਰਨਾ ਖੇਤ ਦਾ ਆਪਣਾ ਬੱਟ ਇੱਥੇ ਇੱਥੇ ਬੱਟ ਪਾਣਾ ਪਾਣੀ ਸੀ ਘੜ ਲੜਦੇ ਸੀ ਆਪਣੀ ਕਿਤੇ ਬੰਨ੍ਹੇ ਬੱਟ ਨਾ ਨਾ ਪੰਨ ਤਾਂ ਫੇਰ ਉਹ ਕਹਿੰਦੇ ਜੀਰ ਇੱਧਰ ਬੰਨਣਾ ਆਉਣਾ ਫਿਰ ਪਿੰਡ ਨੂੰ ਕਦਰਾ ਏਦਿ ਘਟਾਂਗੇ ਨਾ ਵੀ ਉੱਧਰ ਬੰਨਣਾ ਆਉਂਦੇ ਨੇ ਫਿਰ ਆਪਾਂ ਨੂੰ ਪਾਣੀ ਪਾਣੀ ਇਹ ਰਪਈ ਬਿੰਦ ਹਾਜੇ ਵੀ ਦੇਖ ਲੈ ਮੇਰੀ ਗੱਲ ਸੁਣਾ ਜਿੰਨਾ ਪਾਣੀ ਪਹਿਲਾਂ ਸੀ ਉਦੋਂ ਹੀ ਤੇ ਤੇ ਪਾਣੀ ਬਣੇ ਉਦੋਂ ਵੱੱਡਾ ਬਾਣੀ ਤੇਵਿੰਦਰੇ ਮੇਰੀ ਗੱਲ ਸੁਣਾ ਹੋਣਾ ਏ ਤਾਂ ਮਿੰਨੀ ਕਿੱਥੇ ਸੌਂ ਜਾ ਕੇ ਚਾਰ ਵੇ ਦਿਨ ਪਾਣੀ ਮੈਂ ਕਿਹਾ ਏ ਤਾਂ ਮਿੰਨੀ ਕਿੱਥੇ ਸੌਂ ਜਾਵੇ ਅੱਜ ਅੱਪਾ ਅੱਜ ਅੱਪਾ ਤੇ ਮੇਰੀ ਸੁਣਾ ਪਾਣੀ ਜਦੋਂ ਆਈ ਕਹਤਾ ਫੇ ਬਰਿਆਂ ਬੰਦ ਨਾ ਟੁੱਟ ਗਏ ਹੁਣ ਇਹਨਾਂ ਵਾਕਾ ਵੀ ਟੁੱਟ ਗਿਆ ਮਾਹਰਿਆ ਡੱਪਾ ਕਾਰੀ ਉਹਦੀ ਛੜੀ ਕਿਊਟ ਕਿਊਟ ਸੋਨੇ ਸੋਨੇ ਪੱਪੀ ਨੇ ਤਾਂ ਛੁੱਟੀ ਲੈ ਕੇ ਦਸ ਤੋਂ ਦੀ ਉੱਡਿਆ ਨਾ ਭਣੀ ਦਾਲ ਮੋਰਲੇ ਪੱਕੇ ਲਿਖਿਆ ਹੋਇਆ ਹੈ। ਕਿਹਦਾ ਨਕਾ ਅਸੀਂ ਇੱਥੇ ਫਿਰਦੀਆਂ ਹੋ ਗਿਆ ਤੇ ਵਾਸਤੇ ਹੋਰ ਹੋਣ। ਹਣ ਮੈਨੂੰ ਕੋ ਕੰਮ ਕਿੱਥੇ ਚੰਗਾ ਲੱਗਦਾ ਕੋ। ਆ ਬੱਟਾ ਕਿ ਕਰਦੇ ਆ ਭਾਈ। ਉਹ ਨਾ ਬੱਟਾ ਬੱਟਾ ਨਹੀਂ ਖੜਦਾ। ਬੱਟਾ ਨਹੀਂ ਖੜਦਾ। ਪਛਲ ਤਕੜੀ ਜੀ ਆ ਗਈ ਤਾਂ ਬੱਟਾ ਖੜਾ ਹੀ। ਮੁੰਨਾ ਤੇ ਤਾਲੀ ਵਟ ਜਿਵੇਂ ਪੱਕਿਆਣਾ ਚ ਪਾਉਨੇ ਆ ਵਟਾ ਹੀ ਪਾਤੀ। ਹਾਂ। ਹੈ।